ਆਵਾਂਗੇ ਯਾਰ
ਇੱਕ ਠੋਕ ਕੇ ਜਾਓਗੇ?
ਭਾਈ ਉਹ ਤਾਂ ਇਹਦਾ ਸਾਨੂੰ ਇਹਨਾਂ ਨੇ ਦੱਸਤਾ ਵੀ ਤਿੰਨ ਤਰੀਕ ਨੂੰ ਕਿਵੇਂ ਆਉਣਾ।
ਠੀਕ ਹੈ।
ਹੁਣ ਅਸੀਂ ਉਸ ਹਿਸਾਬ ਨਾਲ ਤਿਆਰ ਹੋ ਕੇ ਹੀ ਆਵਾਂਗੇ ਪਹਿਲਾਂ।
ਠੀਕ ਹੈ।
ਹੁਣ ਖਾਲੀ ਹੱਥ ਆਏ
ਇਹਦਾ
ਆਏ ਜੀ ਧੂਰੀ ਭਾਨੇ ਸਿੱਧੂ ਬਾਈ ਦੀ ਸਪੋਰਟ ਦੇ ਵਿੱਚ ਤੇ ਇੱਥੇ ਤੁਹਾਨੂੰ ਪਤਾ ਵੀ ਸਿਮਰਨਜੀਤ ਮਾਨ ਜੀ ਵੱਲੋਂ ਮੋਰਚਾ ਲਾਇਆ ਗਿਆ ਤੇ ਟ੍ਰੇਨਾਂ ਰੋਕੀਆਂ ਗਈਆਂ ਨੇ, ਟਰੈਕ ਬਿਲਕੁਲ ਖਾਲੀ ਹੈ ਜੀ ਦੋਨੇ ਪਾਸੋਂ ਤੇ ਪੁਲਿਸ ਪ੍ਰਸ਼ਾਸਨ ਬਹੁਤ ਜ਼ਿਆਦਾ ਲੱਗਿਆ ਹੋਇਆ। ਇਸ ਸਾਈਡ ਦੇ ਉੱਤੇ ਪੁਲਿਸ ਪ੍ਰਸ਼ਾਸਨ ਬਹੁਤ ਜ਼ਿਆਦਾ ਹੈ ਤੇ ਲੋਕਾਂ ਨੂੰ ਫੜ ਰਹੇ ਆ, ਮੋੜ ਰਹੇ ਆ, ਸਾਡੇ ਨਾਲ ਧੱਕਾ ਕਰ ਰਹੇ ਆ ਬਹੁਤ ਜ਼ਿਆਦਾ। ਤੇ ਆਹ ਭਰਾ ਸਾਰੇ ਖੜੇ ਨੇ ਇੱਧਰ। ਬਾਈ ਕੀ ਕੀ ਹੋਇਆ ਮਾੜਾ ਦੱਸਿਓ, ਰਸਤੇ 'ਚ ਕੀ ਗੱਲਬਾਤ ਹੋਈ ਹੈ ਦੱਸਿਓ ਪ੍ਰਧਾਨ ਜੀ।
ਰਸਤੇ 'ਚ ਜੀ ਸਾਨੂੰ ਦੋ ਗਿਲ ਘੇਰੇ।
ਹਾਂਜੀ।
ਵੀ ਕਿੱਥੇ ਜਾ ਰਹੇ ਹੋ? ਮਸਾ ਜੀ ਵੀ ਇਹ ਕਹਿ ਕੇ ਹਟੇ ਆ ਵੀ ਅਸੀਂ ਰੈਲੀ 'ਚ ਨਹੀਂ ਜਾ ਰਹੇ, ਅਸੀਂ ਊਂ ਲੰਘ ਕੇ ਆਏ ਆ।
ਜੀ।
ਦੋ ਗਿਲ ਘੇਰੇ ਗਏ ਸਾਨੂੰ ਵੀ ਸਿਮਰਜੀਤ ਦੀ ਮਾਨ ਦੀ ਰੈਲੀ ਤੇ ਤਾਂ ਨਹੀਂ ਜਾਂਦੇ ਹੈਗੇ।
ਜੀ। ਕਿੰਨਾ ਕੁ ਪ੍ਰਸ਼ਾਸਨ ਸੀਗਾ ਅ, ਰਸਤੇ ਦੇ ਵਿੱਚ?
ਬਹੁਤ ਜਗ੍ਹਾ ਤਿੰਨ ਚਾਰ ਜਗ੍ਹਾ ਨਾਕੇ ਲਾ ਰੱਖੇ ਨੇ ਜੀ ਬਹੁਤ ਵੱਡੇ ਵੱਡੇ।
ਬਹੁਤ ਵੱਡੇ ਵੱਡੇ ਨਾਕੇ ਲਾਏ ਹੋਏ ਨੇ ਤੇ ਬਾਈ ਉੱਥੇ ਜਿਹੜਾ ਆਪਣਾ ਮੋਰਚਾ ਉੱਥੇ ਕਿਹੜਾ ਬਾਈ ਜਾ ਕੇ ਆਇਆ ਮੋਰਚੇ ਦੇ ਵਿੱਚ ਜਿੱਥੇ ਉੱਥੇ ਬੈਠੇ ਆ ਟ੍ਰੇਨਾਂ ਅ, ਤੇ ਟਰੈਕ ਦੇ ਉੱਤੇ ਬੈਠੇ ਆ ਲੋਕ, ਕਿਹੜਾ ਬਾਈ ਜਾ ਕੇ ਆਇਆ ਉੱਥੇ ਦੱਸਿਓ ਮਾੜਾ ਜਾਈ ਬਾਈ ਮੂਰੇ।
ਹਾਂਜੀ, ਹਾਂ।
ਉਹ ਬਾਈ ਦੀ ਬਾਈ।
ਕਿਹੜਾ ਬਾਈ ਸੀਗਾ ਦੱਸੀ ਬਾਈ ਮਾੜਾ ਜਿਹਾ ਕਿੰਨੇ ਕੁ ਲੋਕ ਬੈਠੇ ਆ ਉੱਥੇ
ਉੱਥੇ ਲੋਕ ਤਾਂ ਘੱਟ ਨਹੀਂ ਹੁਣ ਜਾਣ ਨਹੀਂ ਦੇ ਰਹੇ ਉੱਥੇ ਜਾਣ ਨਹੀਂ ਦੇ ਰਹੇ ਜਿਵੇਂ ਪ੍ਰਸ਼ਾਸਨ ਉੱਥੇ ਬਹੁਤ ਲੱਗਿਆ ਹੋਇਆ ਜੀ ਜਿਵੇਂ ਜਿਹਦੇ- ਜਿਹੜੇ ਵੀ ਰਾਹ ਨੇ ਸਾਰੇ ਰਾਹ ਤੇ ਵੀਹ ਵੀਹ ਪੁਲਿਸ ਵਾਲੇ ਖੜੇ ਨੇਗੇ।
ਜਾਣ ਨਹੀਂ ਦੇ ਰਹੇ। ਕਿੰਨਾ ਕੁ ਪ੍ਰਸ਼ਾਸਨ ਕਿੰਨਾ ਕੁ ਲੱਗਿਆ ਹੋਇਆ ਵੀਹ ਵੀ ਪੁਲਿਸ ਵਾਲੇ ਖੜੇ ਆ ਇੱਕ ਰਸਤੇ ਦੇ ਉੱਤੇ।
ਹਾਂ।
ਤੇ ਆਹ ਦੇਖ ਲਓ ਜੀ ਤੁਸੀਂ ਆ ਇੰਨੇ ਭਰਾ ਆਏ ਹੋਏ ਨੇ। ਬਾਈ ਕਿੱਥੋਂ ਕਿੱਥੋਂ ਆਏ ਹੋ ਦੱਸਿਓ ਮਾੜਾ ਜਿਹਾ, ਅਲੱਗ-ਅਲੱਗ ਏਰੀਏ ਤੋਂ?
ਪਟਿਆਲੇ ਪਟਿਆਲੇ ਤੋਂ ਹੈ
ਪਟਿਆਲੇ ਤੋਂ ਆਏ ਹੋ। ਤੁਹਾਨੂੰ ਬਾਈ ਰਾਹ ਚ ਆਉਂਦੇ ਹੋਏ ਕੋਈ ਮੁਸ਼ਕਲਾਂ?
ਵੀਰੇ ਮੁਸ਼ਕਲਾਂ ਤਾਂ ਇੰਨੀਆਂ ਨੇ ਵੀ ਆਈਡੀ ਕਾਰਡ ਜੇਬਾਂ ਦੀਆਂ ਤਲਾਸ਼ੀਆਂ।
ਹੂੰ ਠੀਕ ਹੈ।
ਠੀਕ ਆ ਫੁੱਲ ਜੇ ਮਤਲਬ ਵੀ ਅਸੀਂ ਕਹਿ ਰਹੇ ਹਾਂ ਵੀ ਸਾਨੇ ਰਿਸ਼ਤੇਦਾਰੀ 'ਚ ਜਾਣਾ ਕਹਿੰਦੇ ਵਾਪਸ ਮੁੜ ਜਾਓ, ਕੋਈ ਫਾਇਦਾ ਨਹੀਂ, ਕਹਿੰਦੇ ਥਾਣੇ ਲੈ ਕੇ ਜਾਵਾਂਗੇ।
ਹਾਂ। ਹਾਂ। ਠੀਕ ਹੈ, ਸਿੱਧਾ ਥਾਣੇ ਥਾਣੇ ਦੀਆਂ ਧਮਕੀਆਂ ਦਿੰਦੇ ਨੇ ਤੇ
ਆਹ ਤੱਕ ਗੱਲਾਂ ਹਾਂ ਹਾਂ, ਥਾਣੇ ਦੀਆਂ ਗੱਲਾਂ ਹੋਈਆਂ ਨੇ। ਕਹਿੰਦੇ ਐ ਨਹੀਂ ਪਤਾ ਸ਼ਾਮ ਨੂੰ ਛੱਡੀਏ ਨਹੀਂ ਪਤਾ ਚਾਰ ਦਿਨ ਨੂੰ ਛੱਡੀਏ।
ਠੀਕ ਹੈ। ਆਹ ਦੇਖ ਲਓ ਜੀ, ਬੁੱਚੜ ਸਰਕਾਰ ਸਰੇਆਮ ਨੌਜਵਾਨਾਂ ਨੂੰ ਧਮਕਾ ਰਹੀ ਹੈ, ਡਰਾ ਰਹੀ ਹੈ।
ਆਹ ਤੱਕ ਗੱਲਾਂ
ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਮਾਨ ਸਾਹਿਬ, ਅਸੀਂ ਡਰਨ ਵਾਲੇ ਨਹੀਂ ਹੈਗੇ, ਅਸੀਂ ਇਸੇ ਤਰ੍ਹਾਂ ਆਵਾਂਗੇ, ਤਿੰਨ ਤਰੀਕ ਨੂੰ ਵੀ ਆਵਾਂਗੇ। ਅੱਜ ਤੁਸੀਂ ਕਿੰਨਾ ਕੁ ਰੋਕ ਲਓਗੇ ਸਾਨੂੰ? ਠੀਕ ਹੈ, ਜੇ ਤੁਹਾਨੂੰ ਆਇਆ ਹੋਊਗਾ ਅਸੀਂ ਡਰਾ ਕੇ ਇੱਥੇ ਪਹੁੰਚਣ ਨਹੀਂ ਦਿੰਦੇ ਜਾਂ ਸਾਡੀਆਂ ਗੱਡੀਆਂ ਮਗਰ ਰੋਕ ਲਈਆਂ। ਦੇਖ ਲਓ ਆਹ ਦਾਣਾ ਮੰਡੀ ਹੈ ਜਿਹੜੀ ਸਾਰੀ ਸੀਜ਼ ਹੋ ਚੁੱਕੀ ਹੈ, ਇਹਦੇ ਨਾਲ ਜਿੰਨੇ ਗੇਟ ਨੇ ਸਾਰੇ ਬੈਲਟ ਲਾ ਕੇ ਬੰਦ ਕੀਤੇ ਹੋਏ ਨੇ। ਇੰਨਾ ਜ਼ਿਆਦਾ ਡਰ ਗਈ ਹੈ ਸਰਕਾਰ, ਇੰਨਾ ਜ਼ਿਆਦਾ ਤੁਸੀਂ ਆਹ ਡਰਾਉਣ ਧਮਕਾਉਣ ਵਾਲੀਆਂ ਧਮਕੀਆਂ ਤੇ ਉਤਰ ਗਏ। ਕਿਸੇ ਨੂੰ ਘਰੇ ਨਜ਼ਰਬੰਦ ਕਰ ਰੱਖਿਆ, ਸਿਮਰਨਜੀਤ ਮਾਨ ਜੀ ਨੂੰ ਉਹਨਾਂ ਨੂੰ ਬ- ਨਜ਼ਰਬੰਦ ਕੀਤਾ ਹੋਇਆ। ਤੇ ਬਾਈ ਤੁਸੀਂ ਮੈਨੂੰ ਇਹ ਦੱਸੋ, ਤਿੰਨ ਤਰੀਕ ਵਾਲੇ ਧਰਨੇ ਵਾਸਤੇ ਰੈਡੀ ਹੋ ਫਿਰ ਸਾਰੇ ਜਾਣੇ?
ਹਾਂ ਬਾਈ ਪੂਰੇ ਇੱਕ ਠੋਕ ਕੇ ਜਾਵਾਂਗੇ ਯਾਰ।
ਇੱਕ ਠੋਕ ਕੇ ਜਾਓਗੇ?
ਭਾਈ ਉਹ ਤਾਂ ਇਹਦਾ ਸਾਨੂੰ ਇਹਨਾਂ ਨੇ ਦੱਸਤਾ ਵੀ ਤਿੰਨ ਤਰੀਕ ਨੂੰ ਕਿਵੇਂ ਆਉਣਾ।
ਹਾਂਜੀ ਹਾਂਜੀ
ਠੀਕ ਹੈ।
ਹੁਣ ਅਸੀਂ ਉਸ ਹਿਸਾਬ ਨਾਲ ਤਿਆਰ ਹੋ ਕੇ ਹੀ ਆਵਾਂਗੇ ਪਹਿਲਾਂ।
ਠੀਕ ਹੈ।
ਹੁਣ ਖਾਲੀ ਹੱਥ ਆਏ ਫਿਰ ਝੰਡੇ ਨਾਲੋਂ ਡੰਡੇ ਵੀ ਹੋਣਗੇ ਝੰਡੇ ਦੇ ਨਾਲ।
ਇਹਦਾ ਹਾਂ।
ਝੰਡੇ ਤੇ ਡੰਡੇ ਲੈ ਕੇ ਬਾਈ ਬੇਨਤੀ ਆ ਸਾਰਿਆਂ ਨੂੰ, ਬਾਈ ਦੀ ਸਪੋਰਟ ਦੇ ਵਿੱਚ ਜਰੂਰ ਪਹੁੰਚੋ। ਅਸੀਂ ਸਾਰਿਆਂ ਨੂੰ ਇੱਕ ਬੇਨਤੀ ਇਹ ਕਰਨਾ ਚਾਹੁੰਦੇ ਆ ਵੀ ਬਾਈ ਤੁਸੀਂ ਸੱਚ ਦਾ ਸਾਥ ਦਿਓ। ਜੇ ਤੁਹਾਨੂੰ ਲੱਗਿਆ ਵੀ ਅਸੀਂ ਗਲਤ ਆ ਕਿਤੇ, ਜਮਾ ਸਾਨੂੰ ਕਿਤੇ ਮਰਜ਼ੀ ਚਰਾਹੇ 'ਚ ਖੜਾ ਕੇ ਨੰਗਾ ਕਰ ਦਿਓ, ਕੋਈ ਚੱਕਰ ਨਹੀਂ, ਪਰ ਜਿੰਨਾ ਚਿਰ ਅਸੀਂ ਸੱਚੇ ਆ ਜਰੂਰ ਸਾਥ ਦਿਓ ਸੱਚ ਦਾ, ਕਿਉਂਕਿ ਜੇ ਤੁਸੀਂ ਅੱਜ ਸਾਡੇ ਵਾਸਤੇ ਇੱਕ ਵਾਰ ਆਓਗੇ, ਅਸੀਂ ਤੁਹਾਡੇ ਵਾਸਤੇ ਹਜ਼ਾਰ ਵਾਰ ਆਵਾਂਗੇ। ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ। ਤੇ ਸਰਕਾਰ ਨੂੰ ਬੇਨਤੀ ਆ, ਤੁਸੀਂ ਆਪਦਾ ਜਲਦੀ ਤੋਂ ਜਲਦੀ ਡਿਸੀਜਨ ਲੈ ਲਓ, ਨਹੀਂ ਇਹ ਪ੍ਰੋਟੈਸਟ ਆ ਜਿਹੜਾ ਇਹ ਹੋਰ ਵੀ ਵੱਡਾ ਹੋਊਗਾ। ਅਸੀਂ ਤੁਹਾਡੇ ਬਾਹਰ ਜਾ ਕੇ ਬੈਠਾਂਗੇ, ਅਸੀਂ ਐਵੇਂ ਮੁੜਨ ਵਾਲੇ ਨਹੀਂ ਹੈਗੇ। ਅਸੀਂ ਤੁਹਾਨੂੰ ਪਹਿਲਾਂ ਵੀ ਇਕੱਠ ਕਰਕੇ ਦਿਖਾ ਚੁੱਕੇ ਆ। ਅੱਜ ਤੁਸੀਂ ਜੇ 44 ਲਾ ਕੇ ਤੁਹਾਨੂੰ ਇਹ ਲੱਗਦਾ ਵੀ ਅਸੀਂ ਧੂਰੀ ਜਾਮ ਕਰਤਾ, ਪ੍ਰਸ਼ਾਸਨ ਇੱਥੇ ਰੋਕਤਾ, ਉਹ ਨੌਜਵਾਨ ਆ ਰਹੇ ਨੇ ਇੱਧਰ ਵੀ ਤੁਸੀਂ ਦੇਖ ਲਓ। ਤੇ ਅਸੀਂ ਜਾਵਾਂਗੇ ਹੁਣ ਵੀ, ਸਾਡਾ ਜਥਾ ਇਸ ਇਸ ਟਾਈਮ ਤੇ ਮੋਰਚੇ ਵਾਲੀ ਸਾਈਡ ਅਸੀਂ ਜਾਵਾਂਗੇ ਤੇ ਦੇਖਦੇ ਹਾਂ ਅੱਗੇ ਜਾ ਕੇ ਤੁਹਾਨੂੰ ਅਗਲੀ ਕਾਰਵਾਈ ਦੱਸਦੇ ਹਾਂ। ਠੀਕ ਹੈ ਜੀ, ਓਕੇ।